ਜੈ ਸ਼੍ਰੀ ਰਾਮ ਜੀ, ਜੈ ਮਾਤਾ ਪਿਤਾ, ਜੈ ਬਾਲਾ ਜੀ।
ਜੈ ਸ਼੍ਰੀ ਬਾਲਾ ਜੀ।
ਸਰਬੱਤ ਦਾ ਭਲਾ, ਜੈ ਸ਼੍ਰੀ ਬਾਲਾ ਜੀ।
ਜੈ ਸ਼੍ਰੀ ਬਾਲਾ ਜੀ।
ਹਾਂਜੀ।
ਹਾਂਜੀ ਬਾਬਾ ਜੀ, ਕੀ ਕਹਿਣਾ ਚਾਹੋਗੇ, ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਰੱਖੀ ਹੈ, ਕਿਸ ਲਈ ਰੱਖੀ ਗਈ ਹੈ?
ਇਹ ਐਸੀ ਕਿਰਪਾ ਹੈ ਜਿਹੜਾ ਤਾਂ ਸਮਝੇ ਬਾਲ ਰੂਪ ਹੈ, ਬਾਲ ਰੂਪ ਬਾਲਾ ਜੀ, ਬਾਲ ਰੂਪ ਹੱਟੀ ਰੂਪ ਹੁੰਦਾ ਹੈ, ਜਿਹੜਾ ਮਹਿੰਦੀਪੁਰ 'ਚ ਹੈ। ਅੱਜ ਤੋਂ 50 ਸਾਲ ਪਹਿਲਾਂ ਮੈਂ ਕਿਸੇ ਕਸ਼ਟ ਵਿੱਚ ਉੱਥੇ ਗਿਆ ਸੀ ਔਰ ਇੰਨੀ ਕਿਰਪਾ ਹੋਈ ਉੱਥੇ, ਇੰਨੀ ਕਿਰਪਾ ਹੋਈ ਕਿ ਉਹ ਅੱਜ ਵੀ, ਅੱਜ ਕਿਰਪਾ ਦੇ ਨਾਲ ਅੱਜ ਵੀ ਮੈਂ ਚੱਲ ਰਿਹਾ। ਐਸੀ ਕਿਰਪਾ ਸਭ 'ਤੇ ਬਣੀ ਰਹੇ। ਹਜ਼ਾਰਾਂ ਲੱਖਾਂ ਲੋਕ ਜਾਂਦੇ ਨੇ, ਸਭ ਦੇ ਵਾਰੇ ਨਿਆਰੇ ਹੁੰਦੇ ਨੇ। ਜੋ ਮੰਗੋ, ਜਿੱਦਾਂ ਮੰਗੋ, ਜਿਸ ਇਰਾਦੇ ਨਾਲ ਜਾਓਗੇ, ਉਸ ਇਰਾਦੇ ਤੋਂ ਵੱਧ ਪਾ ਕੇ ਆਓਗੇ। ਅਗਰ ਤੁਹਾਡੀ ਭਾਵਨਾ ਅੱਛੀ ਹੈ ਤਾਂ ਬਾਲਾ ਜੀ ਖੁਦ ਤੁਹਾਡੇ ਸਾਥ ਸਾਰੇ ਕੰਮ ਸ਼ੁੱਧ ਕਰਨਗੇ। ਇਹ ਬਾਲਾ ਜੀ ਦੀ ਹੀ ਕਿਰਪਾ ਹੈ ਜੀ। ਔਰ ਅੱਜ ਤੋਂ 50 ਸਾਲ ਪਹਿਲਾਂ ਜਦੋਂ ਮੇਰੇ ਮਾਤਾ ਜੀ ਬਿਮਾਰ ਹੋਏ, ਪਹਿਲਾਂ ਉਹਨੇ ਗਏ, ਅਸੀਂ ਉਹਨਾਂ ਦੀ ਸੇਵਾ ਮੈਂ ਔਰ ਮੇਰੇ ਬ੍ਰਦਰ ਕਰਦੇ ਰਹੇ। ਉਸ ਤੋਂ ਬਾਅਦ ਮੈਨੂੰ ਤਕਲੀਫ ਹੋਈ, ਮੈਂ ਗਿਆ। ਔਰ ਬਾਲਾ ਜੀ ਦੀ ਕਿਰਪਾ ਨਾਲ ਉਸ ਵੇਲੇ ਧਰਮਸ਼ਾਲਾ ਵੀ ਇੱਦਾਂ ਦੀਆਂ ਨਹੀਂ ਸੀਗੀਆਂ। ਉਸ ਵੇਲੇ ਖੂਹਾਂ ਚੋਂ ਪਾਣੀ ਕੱਢ ਕੱਢ ਕੇ ਸਾਰਾ ਕੰਮ ਹੁੰਦਾ ਸੀ। ਬਹੁਤ ਕੁਛ ਆਪਣੀ ਇੱਛਾ ਕਰਨਾ ਪੈਂਦਾ। ਮੰਦਰ ਵੀ ਬੜਾ ਇਕੱਠਾ ਜਿਹਾ ਸੀਗਾ। ਬੜੀ ਕਿਰਪਾ ਕਰ ਸਭ ਕੰਮ ਹੁੰਦਾ ਗਿਆ। ਔਰ ਐਸੀ ਕਿਰਪਾ ਦੇ ਨਾਲ ਅਸੀਂ ਕਰ ਪਏ ਇੱਥੇ ਅੱਜ, ਉਹਨਾਂ ਦੀ ਕਿਰਪਾ ਨਾਲ ਹੀ ਅੱਜ ਇੱਥੇ ਆ ਕੇ ਐਸੀ ਕਿਰਪਾ ਚੱਲੀ ਕਿ ਅੱਜ ਹਰ ਥਾਂ 'ਤੇ। ਫਿਰ ਸੋਚਿਆ ਇੱਥੇ ਆ ਕੇ ਮੈਂ ਜਦੋਂ ਦੋ ਚਾਰ ਮਿਲਿਆ ਬਈ ਭਾਈ ਬਾਲਾ ਜੀ, ਉਹ ਕਹਿੰਦੇ, "ਕਿਹੜੇ ਬਾਲਾ ਜੀ?" ਸਾਰਿਆਂ ਨੇ ਮੈਨੂੰ ਹੱਸਣ ਲੱਗ ਪਏ, ਕਹਿੰਦੇ, "ਤਿਰੂਪਤੀ ਬਾਲਾ ਜੀ।" ਮੈਂ ਕਿਹਾ, "ਜੀ, ਮੈਨੂੰ ਤਾਂ ਪਤਾ ਤਿਰੂਪਤੀ ਬਾਲਾ ਤਾਂ ਹੈ, ਲੇਕਿਨ ਜਿਹੜੇ ਬਾਲਾ ਜੀ ਮੈਂ ਦੇਖ ਕੇ ਆਇਆ, ਉਹ ਬਾਲ ਰੂਪ ਬਾਲਾ ਮਹਿੰਦੀਪੁਰ, ਮਹਿੰਦੀਪੁਰ ਵਾਲੇ ਹਨੂੰਮਾਨ ਜੀ ਹੈ।" ਹਾਂ, ਬਾਲਾ ਹੀ। ਉਸ ਤੋਂ ਬਾਅਦ ਆਸਤਾ ਆਸਤਾ ਮੈਂ ਬੈਠਣ ਲੱਗ ਗਿਆ, ਕੁਛ ਲੋਕ ਆਉਣ ਲੱਗ ਪਏ। ਇਹ ਸਾਰੇ ਪੰਜਾਬ ਦੇ ਵਿੱਚ ਘਰ ਘਰ ਦੇ ਵਿੱਚ ਅੱਜ ਜਿਹੜੀ ਬਾਲਾ ਜੀ ਹੋ ਰਹੀ ਹੈ, ਕਿੰਨੇ ਮੰਦਰ ਬਣਾਏ ਹੈ, ਕਿੰਨੀਆਂ ਮੂਰਤੀਆਂ ਸਥਾਪਿਤ ਹੋਈਆਂ, ਜੋ ਵੀ ਅੱਜ ਭੰਡਾਰੇ ਜੋ ਵੀ ਹੈ, ਅੱਜ ਘਰ ਘਰ 'ਚ ਜੋ ਬਾਲਾ ਜੀ ਹੋ ਰਹੀ ਹੈ, ਇਹ ਸਭ ਮੇਰੇ ਹੀ, ਮੈਨੇ ਨਹੀਂ ਕਰ, ਦੇਣ ਵਾਲੇ ਕਰਨ ਵਾਲੇ ਬਾਲਾ ਜੀ, ਉਹਨਾਂ ਦੇ ਆਸ਼ੀਰਵਾਦ ਦੇ ਨਾਲ ਹੀ ਅੱਜ ਤੱਕ ਅਸੀਂ ਇੱਥੇ ਪਹੁੰਚੇ ਹਾਂ। ਅੱਗੇ ਵੀ ਹੋਰ ਉਹਨਾਂ ਦੇ ਆਸ਼ੀਰਵਾਦ ਨਾਲ ਇੱਦਾਂ ਹੀ ਅੱਗੇ ਵੱਧਦੇ ਰਹੀਏ, ਇਹੀ ਸਾਡੀ ਇੱਛਾ, ਇਹੀ ਭਾਵਨਾ ਹੈ।
ਅੱਛਾ, ਜਿਹੜਾ ਆਰਤੀ ਵੇਲੇ ਉੱਥੇ ਕਹਿੰਦੇ ਕਿ ਗਊ ਮਾਤਾ ਪਹੁੰਚਦੇ ਆ, ਆਰਤੀ ਵੇਲੇ ਗਊ ਮਾਤਾ ਵੀ ਆਉਂਦੇ ਉੱਥੇ, ਉਹਦੇ ਬਾਰੇ
ਹਾਂ, ਤੁਸੀਂ ਹੁਣ ਹੁਣ ਤੁਸੀਂ ਨਾ ਅੱਗੇ ਪਹਿਲਾਂ ਆਪਾਂ ਉੱਥੇ ਸੁਣੋ। ਇਹ ਧਰਮਸ਼ਾਲਾ ਪਹਿਲਾਂ ਮੇਰੇ ਪਿਤਾ ਜੀ ਨੇ ਸੁੱਖਿਆ ਕਿ ਅਸੀਂ ਇੱਕ ਕਮਰਾ ਬਣਾਈਏ। ਹੁੰਦਾ ਹੀ ਹੈ ਵੀ ਧਰਮ ਸਥਾਨ 'ਤੇ ਬਜ਼ੁਰਗਾਂ ਸੁੱਖਿਆ ਜਾਵੇ, ਨਹੀਂ ਬਣਿਆ। ਫਿਰ ਅਸੀਂ ਬਾਲਾ ਜੀ ਅੱਗੇ ਹੱਥ ਜੋੜੇ, ਨਹੀਂ ਸੁਣਿਆ। ਫਿਰ ਬਾਲਾ ਜੀ ਨੇ ਕਰ ਲਿਆ ਗੁੱਸਾ। ਸਿੱਧੀ ਗੱਲ ਹੈ, ਜਾਂ ਤਾਂ ਕਰ ਦਿਓ, ਨਹੀਂ ਤਾਂ ਅਸੀਂ ਨਹੀਂ ਆਉਣਾ। ਐਸੀ ਕਿਰਪਾ ਵਰਸੀ ਕਿ ਉੱਥੇ ਹਜੇ ਪੌੜੀਆਂ ਦੇ ਉੱਤੇ ਪੈਰ ਸੀ, ਸਾਨੂੰ ਬੰਦੇ, ਤੁਸੀਂ ਧਰਮਸ਼ਾਲਾ ਬਣਾਉਣੀ ਹੈ। ਮੈਂ ਕਿਹਾ, ਨਹੀਂ, ਧਰਮਸ਼ਾਲਾ ਨਹੀਂ, ਕਮਰਾ। ਨਹੀਂ, ਕਹਿੰਦੇ ਧਰਮਸ਼ਾਲਾ ਬਣਾਉਣੀ ਹੈ। ਧਰਮਸ਼ਾਲਾ ਦੀ ਕਿਰਪਾ ਸ਼ੁਰੂ ਹੋ ਗਈ। ਅੱਜ ਉਹੀ ਕਿਰਪਾ ਅੱਜ ਸਾਰੇ ਲੁਧਿਆਣੇ ਦੀ ਇਹ ਧਰਮਸ਼ਾਲਾ ਪੂਰੇ ਮਹਿੰਦੀਪੁਰ ਦੇ ਵਿੱਚ ਐਸੀ ਕਿਰਪਾ ਵਰਸੀ, ਐਸੀ ਕਿਰਪਾ ਵਰਸੀ, ਆਪਣੇ ਆਪ ਹੀ ਬਣਦੀ ਚਲੀ ਚਲੀ ਗਈ। ਕੋਈ ਸਭ ਭਗਤਾਂ ਦੇ ਆਸ਼ੀਰਵਾਦ ਦੇ ਨਾਲ। ਤੇ ਅੱਜ ਇੰਨੇ ਚਮਤਕਾਰ ਪੂਰੇ ਲੁਧਿਆਣੇ 'ਚ ਹੋਏ ਹੈ। ਅੱਜ ਉਹ ਲੁਧਿਆਣੇ ਵਾਲੀ ਚਮਤਕਾਰੀ ਧਰਮਸ਼ਾਲਾ ਕਹਿਲਾ ਰਹੀ ਹੈ। ਰਹੀ ਗਊ ਮਾਤਾ ਦੀ, ਮੈਂ ਆਪਣੇ ਜੀਵਨ 'ਚ 600 ਚੌਂਕੀਆਂ ਲਗਾ ਚੁੱਕੇ ਹਾਂ, ਸਭ ਬਾਲਾ ਜੀ ਦੇ ਆਸ਼ੀਰਵਾਦ ਨਾਲ। ਮੈਂ ਕਦੀ ਕਿਸੇ ਕੋਲ ਕੁਛ ਨਹੀਂ ਮੰਗਿਆ, ਨਾ ਮੈਂ 37 ਜਾਗਰਣ ਕੀਤੇ ਹੈ, ਸਭ ਮੈਂ ਅੱਜ ਤੱਕ ਕਿਸੇ ਪੈਸੇ ਨੂੰ ਹੱਥ ਨਹੀਂ ਲਾਇਆ। ਉਹ ਕੋਈ ਪ੍ਰਸ਼ਾਦ ਆਪਣੇ ਆਪ ਚੱਕ ਕੇ ਨਹੀਂ ਲਿਆ, ਜਿਹਨੇ ਲਿਆ ਵੀ ਮੈਨੂੰ ਪ੍ਰਸ਼ਾਦ ਦੇ ਦੇ, ਹੱਥ ਐਸੇ ਕਰਕੇ ਮੈਨੂੰ ਵੀ ਪ੍ਰਸ਼ਾਦ ਦੇ ਦੇ, ਆਪਣੇ ਹੱਥਾਂ ਨਾਲ ਪ੍ਰਸ਼ਾਦ ਲਿਆ ਔਰ ਉਹੀ ਮੈਂ ਗ੍ਰਹਿਣ ਕੀਤਾ। ਅੱਜ ਵੀ ਮੇਰਾ ਉਹੀ ਕਰਦੇ ਆ, ਅੱਜ ਉਹੀ ਕਿਰਪਾ ਹੈ। ਫਿਰ ਕੀ ਹੁੰਦਾ, ਜੈਸੇ ਅਸੀਂ ਉੱਥੇ ਜਾਂਦੇ, ਬਾਲਾ ਜੀ ਜਾਂਦੇ ਰਹੇ, ਇੱਕ ਵਾਰੀ ਗਊ ਆਉਣੀ ਸ਼ੁਰੂ ਹੋਈ, ਆਪਣਾ ਕਿਹੜੇ ਰੰਗ ਦੀ? ਕੈਮਲ ਰੰਗ ਦੀ। ਕੈਮਲ ਰੰਗ ਦੀ ਗਊ ਆਉਂਦੀ ਸੀ, ਆਉਂਦੀ ਸੀ, ਪੌੜੀਆਂ 'ਤੇ ਖੜ੍ਹੀ ਹੋ ਜਾਂਦੀ ਸੀ। ਪਹਿਲਾਂ ਤਾਂ ਅਸੀਂ ਕੋਈ ਖਾਸ ਧਿਆਨ ਵੀ ਠੀਕ ਹੈ, ਅਸੀਂ ਤਾਂ ਦੇਤਾ, ਕੋਈ ਖਿਲਾਤਾ ਜਾਂ ਕਰਤਾ। ਉਹ ਰੋਜ਼ ਆਰਤੀ 'ਤੇ ਆਉਂਦੀ ਹੈ, ਤੁਸੀਂ ਖੁਦ ਦੇਖੋਗੇ, ਆਰਤੀ 'ਤੇ ਆ ਕੇ ਐਂ ਦੇਖਦੀ ਹੈ, ਆਰਤੀ 'ਤੇ ਆ ਕੇ ਖੜ੍ਹੀ ਹੋ ਜਾਂਦੀ ਹੈ। ਫਿਰ ਅਸੀਂ ਉਹ ਧਿਆਨ ਨਾਲ ਦੇਖਿਆ ਵੀ ਕੀ ਕਹਿ ਰਹੇ। ਫਿਰ ਦੇਖਿਆ, ਐਸੇ ਉਹਨੇ ਐਂ ਖੜ੍ਹੇ ਪੌੜੀਆਂ ਦੇ ਉੱਪਰ ਆ ਕੇ ਖੜ੍ਹੇ ਹੋ ਜਾਣਾ। ਅਸੀਂ ਦੇਖ ਦੇਖ ਕੇ ਫਿਰ ਅਸੀਂ ਕੀ ਉਹਨੂੰ ਸੇਵਾ ਕਰਨੀ ਸ਼ੁਰੂ ਕੀਤੀ, ਉਹਨਾਂ ਦੀ ਆਰਤੀਆਂ ਉਤਾਰਨੀਆਂ ਸ਼ੁਰੂ ਕੀਤੀਆਂ। ਫਿਰ ਸਾਨੂੰ ਕਿਸੇ ਭਗਤ ਨੇ ਸਵਾਲ ਕੀਤਾ, ਮੈਂ ਇਹਨੂੰ ਕਿਹਾ ਵੀ ਸਾਡੇ ਮਾਤਾ, ਗਊ ਮਾਤਾ ਆਉਂਦੀ ਹੈ। ਕਹਿੰਦਾ ਜੀ ਹੋ ਸਕਦਾ ਤੁਸੀਂ ਬੰਨ੍ਹ ਕੇ ਖੜ੍ਹੀ ਕੀਤੀ ਹੋਵੇ। ਮੈਂ ਕਿਹਾ ਵੀ ਇਹ ਵੀ ਗੱਲ ਤਾਂ ਹੋ ਸਕਦੀ ਹੈ। ਅਸੀਂ ਬਾਲਾ ਜੀ ਕਿਹਾ, ਬਾਲਾ ਜੀ ਵੀ ਇਹ ਇੱਦਾਂ ਕਿੱਦਾਂ ਹੋ ਸਕਦਾ? ਦੂਜੇ ਦਿਨ ਹੀ ਗਊ ਮਾਤਾ ਆਈ ਹੈ ਤੇ ਤੁਸੀਂ ਫੋਟੋ 'ਚ ਦੇਖੋਗੇ ਆ ਵੀ ਰਹੀ ਹੈ। ਸੈਂਕੜੇ ਭਗਤ ਆਏ ਵਿੱਚ, ਉਹਨਾਂ ਨੂੰ ਭਗਤ ਨਾਲ ਨਾਲ ਆ ਰਹੇ ਆ। ਉਹ ਮੱਥਾ ਟੇਕ ਕੇ, ਆਪਣੀ ਆਰਤੀਆਂ ਕਰਾ ਕੇ, ਆਪਣੇ ਮੱਥਾ ਟੇਕ ਕੇ, ਆਸ਼ੀਰਵਾਦ ਦੇ ਕੇ ਉਹ ਜਾ ਵੀ ਰਹੀ ਹੈ। ਔਰ ਤੁਸੀਂ ਸਾਰਾ ਆਪਣੇ ਅੱਖਾਂ ਤੇ। ਫਿਰ ਕੀ ਹੋਇਆ, ਅਸੀਂ ਦੇਖਦੇ ਰਹੇ, ਇੱਕ ਐਸੀ ਨਟਖਟ ਗਊ ਆਉਣੀ ਸ਼ੁਰੂ ਹੋ ਗਈ, ਜਿਹਨੂੰ ਦੇਖ ਕੇ ਨਾ ਅਸੀਂ ਹੈਰਾਨ ਰਹਿ ਗਏ। ਅਸੀਂ ਦੇਖ ਕੇ ਹੈਰਾਨ ਰਹਿ ਗਏ। ਦੇਖਣ ਵਾਲੀ ਗੱਲ ਇਹ ਸੀ ਕਿ ਉਹ ਆਉਂਦੀ ਸੀ, ਪੌੜੀਆਂ ਚੜ੍ਹਦੀ ਸੀ, ਸਾਡੇ ਕੋਲ ਨਹੀਂ ਸੀ ਆਉਂਦੀ, ਸਿੱਧੀ ਅੰਦਰ ਬਾਲਾ ਜੀ ਦਰਬਾਰ 'ਚ ਪਹੁੰਚ ਜਾਂਦੀ ਸੀ, ਸਿੱਧੀ ਬਾਲਾ ਜੀ ਦਰਬਾਰ 'ਚ।
ਨਹੀਂ, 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 ਇੱਕ ਮਿੰਟ, ਇਹ ਸਬੂਤ ਦੇਣੇ ਪੈਣੇ ਹੈ, ਠੀਕ ਹੈ ਨਾ? ਹਾਂ, 2 ਮਿੰਟ ਲੱਗਣੇ ਸਰ। ਆਰਤੀ ਕਰਾ ਰਹੀ ਹੈ ਸਭ। ਪਿੱਛੇ ਬਾਲਾ ਜੀ ਹੈ ਮੰਦਰ ਦੇ ਅੰਦਰ, ਬਿਲਕੁਲ ਅੰਦਰ ਅੰਦਰ, ਹਾਂ, ਠੀਕ ਹੈ ਜੀ। ਇਹ ਇੱਦਾਂ ਆ ਕੇ ਪੰਡਿਤ ਜੀ ਤਿਆਰੀ ਕਰ ਰਹੇ ਆ। ਆ ਪੰਡਿਤ ਜੀ ਦੇਖੀ ਜਾਓ, ਥੱਲੇ ਬੈਠੇ ਆ, ਉਹ ਆਰਤੀ ਦੀ ਤਿਆਰੀ ਕਰ, ਪਹਿਲਾਂ ਆ ਗਈ ਹੈ। ਉਹ ਪੰਡਿਤ ਥੱਲੇ ਬੈਠੇ ਟਿੱਕੇ ਦੀ ਤਿਆਰੀ ਕਰੇ ਕਰਕੇ ਆ ਗਏ। ਤੇ ਹੁਣ ਤੁਹਾਨੂੰ ਇੱਕ ਚੀਜ਼ ਦਿਖਾਣੀ ਆ। ਆਰਤੀ ਕਰਾ ਰਹੀ ਹੈ ਸਭ ਪਿੱਛੇ।